Amritsar Kesari page ਦੇਖਣ ਵਾਲੇ ਸਾਰੇ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਇਸ ਵੇਲੇ ਅਸੀਂ amritsar ਦੇ ਬੱਸ ਸਟੈਂਡ ਤੇ ਪਹੁੰਚੇ ਹੋਏ ਹਾਂ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਜੋ ਕਿ ਬੱਸ ਦੇ ਵਿੱਚ ਸਫ਼ਰ ਕਰਦੀਆਂ ਨੇ, ਤਾਂ ਉਹਨਾਂ ਦੀ ਇੱਕ ਤਸਵੀਰ ਵੀ ਤੁਹਾਡੇ ਨਾਲ ਸਾਰਿਆਂ ਨਾਲ ਸਾਂਝੀ ਕਰਾਂਗੇ ਕਿ ਆਖਰਕਾਰ ਇੱਥੇ ਬੱਸ ਸਟੈਂਡ ਤੇ ਹੋ ਕੀ ਰਿਹਾ। ਤਾਂ ਪਹਿਲਾਂ ਅਸੀਂ ਤੁਹਾਨੂੰ ਇੱਕ ਤਸਵੀਰ ਦਿਖਾਵਾਂਗੇ। ਤਾਂ ਤੁਸੀਂ ਸਰਕਾਰੀ ਬੱਸ ਹੈ, ਜਿਸ ਦੇ ਆਸ-ਪਾਸ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸਵਾਰੀਆਂ ਨੇ ਉਹ ਬੱਸ ਦਾ ਇੰਤਜ਼ਾਰ ਕਰ ਰਹੀਆਂ ਸੀ। ਤਾਂ ਬੱਸ ਲੱਗਣ ਤੋਂ ਬਾਅਦ ਹੀ ਤੁਸੀਂ ਵੇਖ ਸਕਦੇ ਹੋ ਕਿ ਇੱਕ ਦੂਜੇ ਦੇ ਨਾਲ ਮਹਿਲਾਵਾਂ ਧੱਕੋ ਧੱਕੀ ਹੁੰਦੀਆਂ ਨੇ। ਤਾਂ ਉਸ ਤੋਂ ਬਾਅਦ ਕੁਝ ਮਹਿਲਾਵਾਂ ਜਿਹੜੀਆਂ ਨੇ ਬੱਸ ਦੇ ਮਗਰ ਭੱਜਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ, ਤਾਂ ਕੁਝ ਥੱਲੇ ਡਿੱਗ ਜਾਂਦੀਆਂ ਨੇ, ਜਿਸ ਦੀ ਤਸਵੀਰ ਅਸੀਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਬੱਸ ਸਟੈਂਡ ਤੇ ਕੀ ਹਾਲਾਤ ਬਣੇ ਹੋਏ ਨੇ, ਬੱਸਾਂ ਦੇ ਮਗਰ ਜਿਹੜੇ ਲੋਕ ਨੇ ਉਹ ਲਗਾਤਾਰ ਭੱਜਦੇ ਪਏ ਨੇ। ਤਾਂ ਜੇਕਰ ਅਸੀਂ ਗੱਲ ਕਰੀਏ, ਪਿਛਲੇ ਦਿਨੀ ਹੀ ਯੂਨੀਅਨ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ 52 ਜਿਹੜੀਆਂ ਸੀਟਾਂ ਨੇ ਤਾਂ 52 ਜਾਣੇ ਹੀ ਸੀਟਾਂ ਦੇ ਉੱਪਰ ਬਹਿਣਗੇ, ਉਸ ਤੋਂ ਵੱਧ ਕੇ ਕਿਸੇ ਨੂੰ ਵੀ ਬੱਸ ਦੇ ਵਿੱਚ ਨਹੀਂ ਬਿਠਾਇਆ ਜਾਏਗਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਵੱਖ-ਵੱਖ ਬੱਸਾਂ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ, ਕਿਸ ਤਰ੍ਹਾਂ ਮਹਿਲਾਵਾਂ ਇੱਕ ਦੂਜੇ ਦੇ ਨਾਲ ਲੜਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤਾਂ ਇਹ amritsar ਦੇ ਬੱਸ ਸਟੈਂਡ ਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਇੱਥੇ ਬਣੇ ਹੋਏ ਨੇ, ਤਾਂ ਕਿਸ ਤਰ੍ਹਾਂ ਮਹਿਲਾਵਾਂ ਜਿਹੜੀਆਂ ਨੇ ਸਰਕਾਰੀ ਬੱਸ ਜਦੋਂ ਖਲੋਂਦੀ ਹੈ ਤਾਂ ਉਸ ਤੋਂ ਬਾਅਦ ਕਿਸ ਤਰ੍ਹਾਂ ਇੱਕ ਦੂਜੇ ਦੇ ਉੱਪਰ ਡਿੱਗ ਜਾਂਦੀਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਜਿਹੜੀਆਂ ਮਹਿਲਾਵਾਂ ਨੇ ਉਹ ਇੱਕ ਦੂਜੇ ਦੇ ਉੱਪਰ ਡਿੱਗਦੀਆਂ ਪਈਆਂ ਨੇ। ਤਾਂ ਜਦੋਂ ਬੱਸ ਭਰ ਜਾਂਦੀ ਹੈ ਤਾਂ ਡਰਾਈਵਰ ਬੱਸ ਲੈ ਕੇ ਜਾਂਦਾ, ਤਾਂ ਉਸ ਤੋਂ ਬਾਅਦ ਉਸਦੇ ਮਗਰ ਮਗਰ ਲਗਾਤਾਰ ਭੱਜਦੀਆਂ ਨੇ, ਜਿਸ ਤੋਂ ਬਾਅਦ ਡਰਾਈਵਰਾਂ ਦੇ ਵੱਲੋਂ ਵੀ ਕਈ ਤਰ੍ਹਾਂ ਦੇ ਵੱਡੇ ਸਵਾਲ ਮਹਿਲਾਵਾਂ ਦੇ ਉੱਪਰ ਖੜੇ ਕੀਤੇ ਜਾ ਰਹੇ ਨੇ, ਜਿਸ ਦੀ ਤਸਵੀਰ ਲਗਾਤਾਰ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦੇ ਪਏ ਹਾਂ, ਕਿਸ ਤਰ੍ਹਾਂ ਦੇ ਹਾਲਾਤ amritsar ਦੇ ਬੱਸ ਸਟੈਂਡ ਦੇ ਉੱਪਰ ਬਣੇ ਹੋਏ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਜਦੋਂ ਕੈਮਰਾ ਚਾਲੂ ਹੁੰਦਾ ਤਾਂ ਕੁਝ ਨੌਜਵਾਨ ਕੁੜੀਆਂ ਦੇ ਵੱਲੋਂ ਆਪਣੇ ਫੇਸ ਜਿਹੜੇ ਨੇ ਉਹ ਵੀ ਕਵਰ ਕਰ ਲਿੱਤੇ ਜਾਂਦੇ ਨੇ, ਤਾਂ ਮੀਡੀਆ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਨਹੀਂ ਕੀਤੀ ਜਾਂਦੀ। ਤਾਂ ਇਹ ਐਲਾਨ ਪਿਛਲੇ ਦਿਨ ਹੀ ਜਿਹੜਾ ਯੂਨੀਅਨ ਦੇ ਵੱਲੋਂ ਕੀਤਾ ਗਿਆ। ਤੁਸੀਂ ਵੇਖ ਸਕਦੇ ਹੋ ਕਿ ਬੱਸ ਹੁਣ ਚੱਲਣ ਵਾਲੀ ਹੈ, ਤਾਂ ਬੱਸ ਦੇ ਮਗਰ ਮਗਰ ਜਿਹੜੀਆਂ ਸਵਾਰੀਆਂ ਨੇ ਲਗਾਤਾਰ ਭੱਜਦੀਆਂ ਹੋਈਆਂ ਦਿਖਾਈ ਦੇ ਰਹੀਆਂ, ਤਾਂ ਕੁਝ ਮਹਿਲਾਵਾਂ ਥੱਲੇ ਡਿੱਗ ਜਾਂਦੀਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ, ਵੇਖੋ ਮਹਿਲਾਵਾਂ ਜਿਹੜੀ ਆ ਸੜਕ ਦੇ ਉੱਪਰ ਡਿੱਗ ਚੁੱਕੀ ਆ। ਤਾਂ ਜੇਕਰ ਕੋਈ ਦੁਰਘਟਨਾ ਹੋ ਜਾਂਦੀ ਹੈ ਤਾਂ ਫਿਰ ਡਰਾਈਵਰ ਜ਼ਿੰਮੇਵਾਰ, ਇਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਡਰਾਈਵਰ ਜ਼ਿੰਮੇਵਾਰ ਆ। ਤਾਂ ਮੀਡੀਆ ਦੇ ਵੱਲੋਂ ਜਦੋਂ ਗੱਲਬਾਤ ਕੀਤੀ ਗਈ ਤੇ ਕਿਸੇ ਵੀ ਤਰ੍ਹਾਂ ਦਾ ਜਵਾਬ ਜਿਹੜਾ ਇਹਨਾਂ ਦੇ ਵੱਲੋਂ ਨਹੀਂ ਦਿੱਤਾ ਗਿਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਤੁਹਾਨੂੰ ਯੂਨੀਅਨ ਦੀ ਤਸਵੀਰ ਵੀ ਸਾਂਝੀ ਕਰਦੇ ਹੋਏ PUNBUS PRTC worker union ਦੇ ਵੱਲੋਂ ਜਿਹੜਾ ਵਾ ਪਿਛਲੇ ਦਿਨੀ ਹੀ ਐਲਾਨ ਕੀਤਾ ਗਿਆ ਸੀ ਕਿ ਜਿਹੜੀਆਂ 52 ਸੀਟਾਂ ਨੇ ਤਾਂ ਉਹਦੇ ਉੱਪਰ ਜਿਹੜੀਆਂ ਸਵਾਰੀਆਂ ਨੇ ਬਹਿਣਗੀਆਂ, ਤਾਂ ਉਸ ਤੋਂ ਵੱਧ ਕੇ ਕੋਈ ਵੀ ਸਵਾਰੀ ਜਿਹੜੀ ਆ ਬੱਸ ਦੇ ਵਿੱਚ ਨਹੀਂ ਬਿਠਾਈ ਜਾਏਗੀ, ਜਿਸ ਦੀ ਤਸਵੀਰ ਅਸੀਂ ਲਗਾਤਾਰ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦੇ ਪਏ ਹਾਂ। ਤਾਂ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਅਸੀਂ ਹਰ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਪਏ। ਤਾਂ ਕੀ ਕਹਿਣਾ ਚਾਹੁੰਦੇ ਹੋ ਜੀ, ਜਿਹੜੀ ਬੱਸ ਦੇ ਵਿੱਚ ਸਵਾਰੀਆਂ ਇੱਕ ਦੂਜੇ ਨਾਲ ਧੱਕੋ ਧੱਕੀ ਹੁੰਦੀਆਂ ਨੇ ਜੀ? ਤਾਂ ਤੁਸੀਂ ਵੇਖ ਸਕਦੇ ਹੋ ਕਿ ਮਹਿਲਾਵਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਦੀਆਂ ਪਈਆਂ ਨੇ, ਤਾਂ ਅਸੀਂ ਲਗਾਤਾਰ ਗੱਲਬਾਤ ਵੀ ਕਰਾਂਗੇ। ਤਾਂ ਆਂਟੀ ਕਿੱਥੋਂ ਆਏ ਜੀ? ਕਿੱਥੋਂ ਆਏ ਨੇ?
ਅਸੀਂ ਤੇ ਸ਼ੇਖ ਪਤੇ ਆਏ।
ਹਾਂਜੀ, ਕਿਹਦੀ ਵੇਟ ਕਰਦੇ ਪਏ ਬੱਸ ਦੀ?
ਹਾਂਜੀ।
ਤੇ ਕਿੰਨਾ ਸਮਾਂ ਹੋ ਗਿਆ ਇੱਥੇ ਬੈਠਿਆਂ ਨੂੰ?
ਅਸੀਂ ਹੁਣੇ ਆਏ ਆ ਜੀ।
ਕੀ ਤੁਹਾਨੂੰ ਕੁਝ ਪਤਾ ਲੱਗਾ?
ਨਹੀਂ।
ਯੂਨੀਅਨ ਦੇ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਕਿ 52 ਸਵਾਰੀਆਂ ਵਿੱਚ ਬੱਸ ਤੇ ਬਹਿਣਗੀਆਂ, ਉਸ ਤੋਂ ਇਲਾਵਾ ਕੋਈ ਵੀ ਸਵਾਰੀ ਨਹੀਂ ਪਵੇਗੀ।
ਠੀਕ ਹੈ।
ਹਾਂਜੀ।
ਅੱਛਾ, ਨਹੀਂ ਸਾਨੂੰ ਨਹੀਂ ਪਹਿਲਾਂ ਪਤਾ।
ਤਾਂ ਤੁਹਾਡੇ ਵੱਲੋਂ ਬੱਸ ਦੀ ਵੇਟ ਕੀਤੀ ਜਾਂਦੀ? ਤਾਂ ਤੁਸੀਂ ਵੇਖ ਸਕਦੇ ਹੋ ਕਿ ਇਹਨਾਂ ਵੱਲੋਂ ਬੱਸ ਦੀ ਜ਼ਰੂਰ ਵੇਟ ਕੀਤੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਨੂੰ ਹਜੇ ਕਿਸੇ ਵੀ ਤਰ੍ਹਾਂ ਦਾ ਨਹੀਂ ਪਤਾ। ਜਦੋਂ ਇੱਥੇ ਸਰਕਾਰੀ ਬੱਸ ਲੱਗਦੀ ਹੈ ਤਾਂ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਮਹਿਲਾਵਾਂ ਨੇ ਉਹ ਇੱਥੇ ਇਕੱਠੀਆਂ ਹੋ ਜਾਂਦੀਆਂ, ਤਾਂ ਉਸ ਤੋਂ ਬਾਅਦ ਇੱਕ ਦੂਜੇ ਦੇ ਨਾਲ ਧੱਕਾ ਮੁੱਕੀ ਵੀ ਉਹਨਾਂ ਦੀ ਹੁੰਦੀ ਹੈ। ਤਾਂ ਜੇਕਰ ਅਸੀਂ ਗੱਲ ਕਰੀਏ ਤਾਂ ਵਿੱਚ ਬਹੁਤ ਸਾਰੇ ਨੌਜਵਾਨ ਹੁੰਦੇ ਨੇ ਜਿਹੜੇ ਮੋਬਾਈਲ ਫੋਨ ਕੱਢ ਕੇ ਲੈ ਜਾਂਦੇ ਨੇ, ਜਿਸ ਤੋਂ ਬਾਹਰ ਥਾਣਾ ਜਿਹੜਾ ਬਿਲਕੁਲ ਸਾਹਮਣੇ ਦਿਖਾਈ ਦੇ ਰਿਹਾ, ਜਿਹੜੀ ਚੌਂਕੀ ਹੈ, ਤਾਂ ਉਸ ਦੇ ਵਿੱਚ ਬਹੁਤ ਸਾਰੀਆਂ ਸ਼ਿਕਾਇਤਾਂ ਵੀ ਕੀਤੀਆਂ ਜਾਂਦੀਆਂ। ਕੀ ਕਹਿਣਾ ਚਾਹੁੰਦੇ ਜਿਹੜੀ ਸਰਕਾਰੀ ਬੱਸ ਦੇ ਉੱਪਰ ਇਸ ਤਰ੍ਹਾਂ ਦਾ ਕੰਮ ਜਿਹੜਾ ਲਗਾਤਾਰ ਮਹਿਲਾਵਾਂ ਦੇ ਵੱਲੋਂ ਕੀਤਾ ਜਾ ਰਿਹਾ?
ਨਹੀਂ ਨਹੀਂ, ਆਹ ਬੋਲੇਗਾ।
ਹਾਂਜੀ।
ਨਹੀਂ, ਮੈਂ ਨਹੀਂ ਬੋਲਣਾ।
ਤੁਸੀਂ ਕੀ ਕਰਨ ਦੇ ਜੇ?
ਮੈਨੂੰ ਅੱਜ ਹੀ ਮੈਂ ਤਾਂ ਹੈਲਪਰ ਹਾਂ ਜੀ।
ਹੈਲਪਰ ਜੇ?
ਹਾਂਜੀ ਹਾਂਜੀ।
ਬੱਸ ਦੇ ਵਿੱਚ ਡਿਊਟੀ ਤੁਹਾਡੀ?
ਹਾਂਜੀ ਹਾਂਜੀ।
ਤੇ ਕੀ ਮੁਸ਼ਕਲ ਆਉਂਦੀ ਬੱਸ ਦੇ ਵਿੱਚ?
ਉਹ ਮੁਸ਼ਕਲ ਇਹੋ ਹੀ ਆਉਂਦੀ ਆ ਵੀ ਸਵਾਰੀਆਂ ਉੱਧਰ ਬਹਿ ਜਾਂਦੀਆਂ ਨੇ, ਅਸੀਂ ਵੀ ਇੱਧਰ ਰਹਿੰਦੇ ਆ। ਹਾਂਜੀ।
ਤੇ ਲੜ ਪੈਂਦੀਆਂ ਇੱਕ ਦੂਜੇ ਨਾਲ?
ਹਾਂ ਜੀ, ਦੋ ਦੋ। ਇੱਥੇ ਤਾਂ ਵਾਲੋ ਵਾਲੀ ਹੁੰਦੀ ਆ ਜੀ।
ਹੈਂ?
ਵਾਲੋ ਵਾਲੀ।
ਅੱਛਾ।
ਆਹੋ।
ਕੀ ਕਹਿੰਦੀਆਂ ਨੇ?
ਕਹਿਣਾ ਕੀ ਆ, ਫਿਰ ਵਾਲੋ ਵਾਲੀ ਹੋ ਗਿਆ ਤਾਂ ਬਸ।
ਲੜਦੀਆਂ ਕਿਉਂ ਨੇ?
ਲੜਦੀਆਂ ਐਸੇ ਕਰਕੇ ਵੀ ਮੈਨੂੰ ਚੜ੍ਹ ਦੋ, ਮੈਨੂੰ ਚੜ੍ਹ ਦੋ, ਤੇ ਬਸ ਉੱਥੇ ਰਹਿ ਜਾਂਦੇ ਬੂਟ ਵੀ ਕਈਆਂ ਦੇ, ਆਹ, ਕਈਆਂ ਦੀਆਂ ਚੱਪਲਾਂ ਰਹਿ ਜਾਂਦੀਆਂ।
ਅੱਛਾ ਜੀ।
ਹਾਂ, ਉੱਥੇ ਹੀ।
ਤੇ ਸਮਾਨ ਵੀ ਆਪਣਾ ਬਾਹਰੇ ਛੱਡ ਜਾਂਦੀਆਂ ਨੇ?
ਨਿਆਣਾ ਵੀ ਛੱਡ ਕੇ ਜਾਂਦੀਆਂ ਜੇ ਇੱਕ। ਹਾਂ, ਬਸ ਮੇਰੇ ਤੁਹਾਡੀ ਬੇਨਤੀ ਆ, ਇਹ ਕੰਮ ਬਦਲ ਕਰੋ।
ਉਹ ਨਿਆਣੇ ਦੇ ਪੰਜ ਛੱਡ ਗਏ ਆ, ਨਿਆਣੇ ਦੇ ਪੰਜ ਛੱਡ ਗਏ ਹਾਲੇ ਇਹਦੇ।
ਹਾਂਜੀ। ਕਿਹੜੇ? ਅੱਛਾ ਜੀ।
ਆਹਾ, ਬਹੁਤ ਗਲਤ ਕੰਮ ਹੋ ਰਿਹਾ, ਬਹੁਤ ਗਲਤ ਕੰਮ ਹੋ ਰਿਹਾ। ਔਰ 52 ਸਵਾਰੀਆਂ ਜਾਣੀ ਜਿਹੜੀਆਂ ਇਹ ਲਾਈਨ ਲੱਗ ਕੇ ਜਾਂਦੀ ਹੈ।
ਹਾਂਜੀ ਹਾਂਜੀ।
ਕਿਉਂ ਲੱਗ ਕੇ? ਚਲਾਨ ਹੋਵੇ, ਕੌਣ ਜ਼ਿੰਮੇਵਾਰ ਉਹਦਾ?
ਹੂੰ ਹੂੰ
ਇਹਦਾ ਕੋਈ ਵਾਲੀ ਵਾਰਸ ਹੈ?
ਹੂੰ
ਕੋਈ ਡਿੱਗ ਪਏ, ਕੌਣ ਵਾਲੀ ਵਾਰਸ ਹੈ ਕੋਈ ਇਹਦਾ? ਕੋਈ ਵਾਲੀ ਵਾਰਸ ਨਹੀਂ ਹੈ। ਉਹ ਡਰਾਈਵਰ ਨੂੰ ਭੁਗਤਣਾ ਪਏਗਾ। ਕਿਉਂ ਭੁਗਤਣਾ ਪਏਗਾ? ਕਿਉਂ ਇਹਨਾਂ ਇਹ ਗਲਤ ਪਾਇਆ ਏਦਾਂ?
ਹੂੰ ਹੂੰ
ਇਹ ਗਲਤ ਕਿਹੜੀ ਗੱਲੋਂ ਪਾਇਆ ਵਾ? ਇਹ ਗਲਤ ਦਾ ਹਿਸਾਬ ਹੀ ਆ।
ਹੂੰ।
ਇਹ ਪੰਜਾਬ ਕੋ ਬਿਹਾਰ ਬਣਾਤਾ ਹੈ।
ਅੱਛਾ ਜੀ।
ਹਾਂ, ਹੋਰ ਬੋਲੋ।
ਤੇ ਡਰਾਈਵਰ ਨੂੰ ਕੀ ਮੁਸ਼ਕਲ ਆਉਂਦੀ ਹੈ?
ਹੈ ਜੋ ਥੱਲੇ ਉਹ ਕਹਾਂ ਜਾਏਗਾ?
ਡਰਾਈਵਰ ਨੂੰ? ਹਾਂਜੀ।
ਕਿੰਨੇ ਸਾਲ ਸਜ਼ਾ ਹੁੰਦੀ ਡਰਾਈਵਰ ਨੂੰ? ਦੱਸੋ ਮੈਨੂੰ ਜਵਾਬ ਦਿਓ, ਕਿੰਨੇ ਸਾਲ ਦੀ ਸਜ਼ਾ?
ਤਾਂ ਪਿਛਲੇ ਦਿਨੀ ਜਿਹੜਾ ਐਲਾਨ ਕੀਤਾ ਗਿਆ ਸੀ ਕਿ ਜਿਹੜੀ 2 ਸਾਲ ਦੀ ਸਜ਼ਾ ਕੱਟ ਕੇ 10 ਸਾਲ ਦੀ ਕਰ ਦਿੱਤੀ ਗਈ।
ਹਾਂ, ਤੇ ਜੁਰਮਾਨਾ ਕਿਹਦੇ ਨਾਲ?
20,000।
ਹਾਂ, ਤੇ ਫਿਰ 20,000 ਕਿੱਥੋਂ ਲਿਆਗਾ ਡਰਾਈਵਰ?
ਤਾਂ ਗਲਤੀ ਕਿਹਦੀ ਹੁੰਦੀ ਹੈ?
ਹੈ, ਗਲਤੀ ਕਰੀ ਉਹ ਥੱਲੇ ਆਉਂਦੇ ਉਹ ਕੌਣ ਵਾ?
ਗਲਤੀ ਕਿਹਦੀ ਹੈ?
ਨਿੱਕੀ ਮੋਟੀ ਜਿਹੀ ਕਾਰ ਵਾਲੇ ਇੱਕ ਗਲਤੀ ਨਹੀਂ ਕਰਦੇ ਆ, ਭਰਨੀਆਂ ਵੱਡੇ ਪੈਂਦੀਆਂ। ਕਿਉਂ ਪੈਂਦੀਆਂ ਵੱਡੀਆਂ ਕਿਹਨੂੰ ਦੱਸੋ?
ਹਾਂ।
ਉਹ ਸਕੂਟਰ ਕੋਈ ਜਾ ਰਿਹਾ, ਸਭ ਕਾਲੇ ਕਾਲਾ ਹੁੰਦਾ, ਕੋਈ ਫ੍ਰੀ ਕੋਈ ਨਹੀਂ ਹੁੰਦਾ ਕਿ ਮੇਰੇ ਕੋਲ ਟਾਈਮ, ਮੈਂ ਲੇਟ ਹੋ ਗਿਆ, ਮੈਂ ਚਲੇ ਗੱਲ ਜੂਗਾ। ਤੇ ਘਰ ਸੁੱਤੇ ਨਹੀਂ ਲੋਕੀ ਜਾ ਕੇ, ਕਿਉਂ ਤੁਰੇ ਫਿਰਦੇ ਸੀ?
ਤਾਂ ਲੱਗਦਾ ਨਹੀਂ ਕਿ ਜਿਹੜਾ ਫ੍ਰੀ ਕਰ ਦਿੱਤੀਆਂ ਗਈਆਂ ਨੇ, ਜਿਹੜੀਆਂ ਮਹਿਲਾਵਾਂ ਨੇ ਫ੍ਰੀ ਜਾਣ ਦੇ ਚੱਕਰ ਦੇ ਵਿੱਚ ਵੀ ਇਸ ਤਰ੍ਹਾਂ ਦਾ ਕੰਮ ਕਰਦੀਆਂ ਪਈਆਂ ਨੇ?
ਤੇ ਕਰਨੀ ਆ ਤੇ ਘਰੋਂ ਵਿਹਲੇ ਲੋਕੀ, ਘਰੋਂ ਤੁਰ ਪਏ ਵਿਹਲੇ, ਦਰਬਾਰ ਸਾਹਿਬ ਰਸ ਲੈ ਤੁਰ ਪੈਂਦੇ ਆ।
ਆਮ ਆਦਮੀ ਨੂੰ ਵੀ ਤੰਗੀ ਆ, ਜਿਹੜਾ ਆਮ ਆਦਮੀ ਉਹਨੂੰ ਵੀ ਤੰਗੀ ਜਿਹਨੇ ਕਿਰਾਇਆ ਦੇਣਾ, ਬਾਕੀ ਤੇ ਐਵੇਂ ਸਾਰੇ ਕਈ ਵਿਹਲੇ ਫਿਰਨ ਤੋਂ ਨਹੀਂ ਆ ਜਾਂਦੇ ਸਾਰੀ ਦਿਹਾੜੀ।
ਹੈਂ?
ਹਾਂ, ਤੇ ਜਦੋਂ ਫਿਰ ਬਾਰੀਆਂ ਡਿੱਗਦੇ ਉਦੋਂ ਕੰਡਕਟਰ ਡਰਾਈਵਰ ਨੂੰ ਭੁਗਤਣਾ ਪੈਂਦਾ ਵਾ। ਉਦੋਂ ਕੰਡਕਟਰ ਡਰਾਈਵਰ ਦਾ ਗੁਨਾਹ ਨਿਕਲਦਾ, ਮਾੜਾ ਚੰਗਾ ਵੀ ਬੋਲਦੀਆਂ। ਅਸੂਲ ਹੀ ਹੋਣਾ ਚਾਹੀਦਾ ਨਾ, ਟੈਕਸ ਤੇ ਪ੍ਰਾਈਵੇਟ ਵੀ ਓਨਾ ਹੀ ਦੇਂਦਾ ਆ। ਇਸ ਕਰਕੇ ਇਹਦਾ ਕਿਰਪਾ ਕਰਕੇ ਵੈਸੇ ਤੇ ਬੰਦ ਹੀ ਹੋਣਾ ਜਾਣਾ ਚਾਹੀਦਾ ਮਹਾਰਾਜ ਦੀ ਕਿਰਪਾ ਨਾਲ, ਤੇ ਨਹੀਂ ਤਾਂ ਸਹੀ ਅਸੂਲ ਹੋਣਾ ਚਾਹੀਦਾ ਵਾ, ਜਦ ਸੀਟਾਂ ਦੇ ਹਿਸਾਬ ਨਾਲ ਜਾਣ ਗੱਡੀ। ਮਿਹਰਬਾਨੀ ਬਹੁਤ ਬਹੁਤ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਲਗਾਤਾਰ ਗੱਲਬਾਤ ਕੀਤੀ ਹੈ, ਤਾਂ ਫਿਲਹਾਲ ਜਿਹੜੇ ਡਰਾਈਵਰ ਨੇ ਜਾਂ ਫਿਰ ਕੰਡਕਟਰ ਨੇ, ਉਹਨਾਂ ਨੂੰ ਕਾਫੀ ਵੱਡੀ ਮੁਸ਼ਕਲ ਦਾ ਸਾਹਮਣਾ ਬੱਸ ਦੇ ਵਿੱਚ ਕਰਨਾ ਪੈ ਰਿਹਾ। ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਮਹਿਲਾਵਾਂ ਸੀਟਾਂ ਤੋਂ ਲੜਦੀਆਂ ਲੜਦੀਆਂ ਕੰਡਕਟਰ ਦੇ ਉੱਪਰ ਜਿਹੜਾ ਗੁੱਸਾ ਉਹ ਆਪਣਾ ਕੱਢ ਦਿੰਦੀਆਂ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਬੱਸਾਂ ਨੇ ਉਹ ਲਗਾਤਾਰ ਇੱਥੇ ਬੱਸ ਸਟੈਂਡ ਦੇ ਉੱਪਰ ਆ ਰਹੀਆਂ ਨੇ, ਜਿਸ ਦੀ ਤਸਵੀਰ ਅਸੀਂ ਲਗਾਤਾਰ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦੇ ਪਏ। ਤਾਂ ਇੱਥੇ ਜਦੋਂ ਬੱਸ ਜਾਣ ਲੱਗਦੀ ਹੈ ਤਾਂ ਉਸ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਬੱਸ ਦੇ ਵਿੱਚ ਚੜ੍ਹਨ ਨੂੰ ਲੈ ਕੇ ਵੀ ਇੱਕ ਦੂਜੇ ਨਾਲ ਲੜਦੀਆਂ ਹੋਈਆਂ ਦਿਖਾਈ ਦਿੰਦੀਆਂ ਨੇ। ਤਾਂ ਜੇਕਰ ਅਸੀਂ ਗੱਲ ਕਰੀਏ ਤਾਂ ਮਹਿਲਾਵਾਂ ਦੇ ਨਾਲ, ਤਾਂ ਉਹਨਾਂ ਦੇ ਵੱਲੋਂ ਕਿਸੇ ਵੀ ਤਰ੍ਹਾਂ ਦਾ ਜਵਾਬ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ। ਤਾਂ ਤੁਸੀਂ ਵੇਖ ਸਕਦੇ ਹੋ ਕਿ ਪੂਰੇ ਬੱਸ ਸਟੈਂਡ ਦੀ ਤਸਵੀਰ ਅਸੀਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਦੇ ਪਏ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ amritsar ਦੇ ਬੱਸ ਸਟੈਂਡ ਦੇ ਉੱਪਰ ਬਣੇ ਹੋਏ ਨੇ। ਤਾਂ ਜੇਕਰ ਅਸੀਂ ਹੋਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰੀਏ ਤਾਂ ਬਹੁਤ ਸਾਰੀਆਂ ਬੱਸਾਂ ਜਿਹੜੀਆਂ ਇੱਥੇ ਲੱਗੀਆਂ ਹੋਈਆਂ ਨੇ, ਤਾਂ ਉਸ ਬੱਸ ਦੇ ਰਾਹੀਂ ਲਗਾਤਾਰ ਵੱਖ-ਵੱਖ ਜ਼ਿਲ੍ਹਿਆਂ ਤੋਂ ਜਿਹੜੇ ਲੋਕ ਨੇ amritsar ਪਹੁੰਚਦੇ ਨੇ, ਤਾਂ amritsar ਤੋਂ ਲੋਕ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬੱਸ ਦੇ ਰਾਹੀਂ ਸਫ਼ਰ ਕਰਦੇ ਨੇ, ਤਾਂ ਉਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈਂਦਾ। ਤਾਂ ਜੇਕਰ ਅਸੀਂ ਗੱਲ ਕਰੀਏ ਕੰਡਕਟਰ ਦੀ ਤਾਂ ਜਾਂ ਫਿਰ ਡਰਾਈਵਰ ਦੀ, ਉਹਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਇਕੱਠੇ ਹੋ ਕੇ ਆਪਣੀ ਯੂਨੀਅਨ ਦੇ ਨਾਲ ਗੱਲਬਾਤ ਕੀਤੀ ਗਈ, ਤਾਂ ਯੂਨੀਅਨ ਦੇ ਵੱਲੋਂ ਫੈਸਲਾ ਕੀਤਾ ਗਿਆ ਕਿ ਜਿੰਨੀਆਂ ਬੱਸ ਦੇ ਵਿੱਚ ਸੀਟਾਂ ਨੇ ਤਾਂ ਓਨੀਆਂ ਹੀ ਸਵਾਰੀਆਂ ਬੱਸ ਦੇ ਵਿੱਚ ਜਾਣਗੀਆਂ, ਤਾਂ ਉਸ ਤੋਂ ਇਲਾਵਾ ਕਿਸੇ ਵੀ ਤਰ੍ਹਾਂ ਸਵਾਰੀ ਨੂੰ ਅੰਦਰ ਨਹੀਂ ਬਿਠਾਇਆ ਜਾਏਗਾ। ਤਾਂ ਉਸ ਤੋਂ ਬਾਅਦ ਜਿਹੜੇ ਗੇਟ ਨੇ ਉਹ ਬੰਦ ਕਰ ਦਿੱਤੇ ਜਾਣਗੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਬੱਸ ਸਟੈਂਡ ਦੇ ਹਾਲਾਤ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਕਿਸ ਤਰ੍ਹਾਂ ਜਿਹੜੇ ਵੱਖ-ਵੱਖ ਪਿੰਡਾਂ ਤੋਂ ਜਾਂ ਫਿਰ ਸ਼ਹਿਰਾਂ ਤੋਂ ਲੋਕ ਇੱਥੇ ਪਹੁੰਚੇ ਹੋਏ ਨੇ, ਤਾਂ ਉਹ ਬੱਸ ਦੇ ਰਾਹੀਂ ਸਫ਼ਰ ਕਰਦੇ ਨੇ। ਤਾਂ ਜੇਕਰ ਅਸੀਂ ਗੱਲ ਕਰੀਏ ਕਿ ਯੂਨੀਅਨ ਦੀ, ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੂਰੀ ਜਿਹੜੀ ਬੱਸ ਆ ਤਾਂ ਜਦੋਂ ਭਰ ਜਾਵੇਗੀ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਲੈ ਕੇ ਜਾਣਗੇ। ਤਾਂ ਪੂਰੀ ਲਗਾਤਾਰ ਤਸਵੀਰ ਦਿਖਾ ਰਿਹਾ, ਤੁਸੀਂ ਵੇਖ ਸਕਦੇ ਹੋ ਕਿ ਇਸ ਬੱਸ ਸਟੈਂਡ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸਰਕਾਰੀ ਬੱਸਾਂ ਜਾਂਦੀਆਂ ਨੇ, ਤਾਂ ਉਸ ਬੱਸਾਂ ਦੇ ਵਿੱਚ ਜਿਹੜਾ ਸਫ਼ਰ ਆ ਲਗਾਤਾਰ ਲੋਕਾਂ ਦੇ ਵੱਲੋਂ ਕੀਤਾ ਜਾਂਦਾ। ਤਾਂ ਭਾਜੀ ਤੁਸੀਂ ਕੰਡਕਟਰ ਹੋ ਜੀ?
ਨਹੀਂ ਵੀ, ਮੈਂ ਤਾਂ ਉੱਦਾਂ ਝੋਲਾ ਫੜਿਆ ਕਿਸੇ ਦਾ।
ਅੱਛਾ ਜੀ, ਵੈਸੇ ਆਏ ਹੋ। ਤੇ ਵੈਸੇ ਜੇਕਰ ਅਸੀਂ ਗੱਲ ਕਰੀਏ ਬੱਸ ਦੇ ਵਿੱਚ ਮੁਸ਼ਕਲ ਕੀ ਆ ਰਹੀ ਹੈ ਤੁਹਾਨੂੰ?
ਉਹ ਸਾਹਿਬ ਹੋਣਾਂ ਨਾਲ ਗੱਲ ਕਰੋ ਸਾਡੀ।
ਹਾਂਜੀ, ਤਾਂ ਤੁਹਾਨੂੰ ਨਹੀਂ ਪਤਾ ਜੀ?
ਸਾਹਿਬ ਹੋਣਾਂ ਨਾਲ। ਮੈਂ ਤਾਂ
ਤਾਂ ਤੁਸੀਂ ਵੇਖ ਸਕਦੇ ਹੋ ਕਿ ਕੁਝ ਜਿਹੜੇ ਕੰਡਕਟਰ ਨੇ ਉਹ ਹੈਲਪਰ ਦੇ ਤੌਰ ਤੇ ਜਿਹੜੇ ਇੱਥੇ ਲਗਾਤਾਰ ਕੰਮ ਕਰਦੇ ਪਏ ਨੇ, ਜਿਨ੍ਹਾਂ ਦੀ ਤਸਵੀਰ ਅਸੀਂ ਤੁਹਾਡੇ ਨਾਲ। ਭਾਜੀ, ਕਿੱਥੇ ਜਾ ਰਹੀ ਹੈ ਜੀ ਬੱਸ ਤੁਹਾਡੀ?
ਇਹ ਜਾ ਰਹੀ ਜੀ ਫਤਿਹਗੜ੍ਹ ਚੂੜੀਆਂ ਡੇਰਾ, ਫਤਿਹਗੜ੍ਹ ਡੇਰਾ। ਉਹ ਮੇਰੀ ਨਾ ਬੁਲਾ ਲਾ।
ਤੇ ਕੀ ਮੁਸ਼ਕਲ ਕੀ ਆ ਰਹੀ ਬੱਸ ਦੇ ਵਿੱਚ, ਮੁਸ਼ਕਲ ਕੀ ਆ ਰਹੀ ਹੈ?
ਕੋਈ ਮੁਸ਼ਕਲ ਨਹੀਂ।
ਹਾਂਜੀ, ਜਿਸ ਤਰ੍ਹਾਂ ਸਵਾਰੀਆਂ ਇੱਕ ਦੂਜੇ ਨਾਲ ਲੜਦੀਆਂ ਨੇ, ਕੰਡਕਟਰ ਤੇ ਗੁੱਸਾ ਕੱਢ ਦਿੰਦੀਆਂ ਨੇ।
ਉਹ ਚਲੋ ਮੈਂ ਨੀ ਕੀ ਕਹਾਂ ਇਹਨੂੰ, ਆਹ ਕਨੈਕਟਰ ਠੀਕ ਹੈ।
ਇਹਨੂੰ ਨਵਾ ਧਵਾ ਲੈਣਾ, ਬਾਅਦ ਚ ਇੰਟਰਵਿਊ ਲੈਣੀ ਇਹਦੀ। ਇਹ ਤਾਂ ਹਫਤਾ ਹੋ ਗਿਆ ਨਹਾਤਾ ਨਹੀਂ, ਕਹਿੰਦਾ ਠੰਡ ਬਹੁਤ ਜ਼ਿਆਦਾ ਪੈਣ ਡਈ ਸਾਡੇ ਪਿੰਡ।
ਆਧਾਰ ਕਾਰਡ ਦਾ ਕਰਕੇ ਨਹੀਂ ਮਿਲਦੀ।
ਸਭ ਤੋਂ ਵੱਡਾ ਮੁੱਦਾ ਆਧਾਰ ਕਾਰਡ ਬੰਦ ਕਰਨੇ ਚਾਹੀਦੇ ਆ, ਕਿਉਂਕਿ ਅਸੀਂ ਵੀ ਸਟੂਡੈਂਟ ਪਾਸ ਤੇ ਜਾਂਦੇ ਹਾਂ, ਸਾਨੂੰ ਪ੍ਰੋਬਲਮ ਹੁੰਦੀ ਜਾਣ ਤੇ।
ਇੱਕ ਘੰਟੇ ਯਾਰ ਬੱਸ ਦਾ ਸਫ਼ਰ ਨਾ 2.5 ਘੰਟੇ ਦਾ ਹੈਗਾ, ਉਹ 1.5 ਘੰਟੇ ਦਾ ਕਰਾ ਦਿਓ, ਸਾਰੀ ਦਿਹਾੜੀ ਜਿਹੜੀ ਬੱਸਾਂ ਹੀ ਲੰਘ ਜਾਂਦੀ ਆ। 6-6 ਘੰਟੇ ਨੂੰ ਬੱਸਾਂ ਹੀ ਲੱਗਣ ਦੇ ਯਾਰ।
ਦੇਖੋ, ਆ ਸਾਰੇ ਆਧਾਰ ਕਾਰਡ ਵਾਲੇ ਬੈਠੇ, ਇੱਧਰ ਆਵੇ। ਆਧਾਰ ਕਾਰਡ ਵਾਲੇ ਸਾਰੇ। ਇਹ ਨਾ 2 ਘੰਟੇ ਉਡੀਕਣਾ ਇਹਨਾਂ ਨੇ ਵੀ ਜੇ ਆਧਾਰ ਕਾਰਡ ਵਾਲੀ ਆ ਗਈ ਤੇ ਫੇਰ ਅਸੀਂ ਜਾਣਾ, ਨਾ ਆਈ ਨਾ ਤੇ ਫੇਰ ਅਸੀਂ ਨਾ, ਫੇਰ ਇਹਨਾਂ ਪ੍ਰਾਈਵੇਟ ਤੇ ਚੜ੍ਹਨਾ ਵਾ ਤੇ ਫੇਰ ਬਾਅਦ ਚ ਕਹਿਣਾ ਅਸੀਂ ਡੇਲੀ ਜਾਂਦੇ ਆ। ਆਹ ਕੰਮ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿੰਨੀਆਂ ਸਵਾਰੀਆਂ ਬੈਠੀਆਂ ਆਧਾਰ ਕਾਰਡ, ਹਾਂਜੀ, ਅੱਧਾ ਨਹੀਂ, ਕੰਡਕਟਰ ਵੱਲੋਂ ਆਧਾਰ ਕਾਰਡ ਦੀ ਵੇਟ ਕਰਦੇ ਪਏ। ਹਾਂਜੀ, ਆਧਾਰ ਕਾਰਡ ਦੀ ਵੇਟ ਕਰਦੇ ਪਏ ਜੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਜਿਹੜੀਆਂ ਸਵਾਰੀਆਂ ਨੇ ਉਹ ਗੁੱਸੇ ਦੇ ਵਿੱਚ ਆ ਜਾਂਦੀਆਂ ਨੇ ਇਸੇ ਕਰਕੇ। ਤਾਂ ਤੁਸੀਂ ਵੇਖ ਸਕਦੇ ਹੋ ਕੰਡਕਟਰ ਦੇ ਵੱਲੋਂ ਜਿਸ ਤਰ੍ਹਾਂ ਕਿਹਾ ਜਾਂਦਾ।
ਚੈਨਲ ਕਿਹੜਾ ਆਪਣਾ YouTube ਤੇ?
ਠੀਕ ਆ। ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਮਹਿਲਾਵਾਂ ਇੱਥੇ ਪਹੁੰਚੀਆਂ ਹੋਈਆਂ ਨੇ। ਤਾਂ ਕੀ ਕਹਿਣਾ ਚਾਹੁੰਦੇ ਹੋ, ਬੱਸ ਦੇ ਵਿੱਚ ਸੀਟ ਨਹੀਂ ਮਿਲਦੀ ਤੁਹਾਨੂੰ?
ਸੀਟ ਭਾਜੀ ਕੀ ਮਿਲਣੀ ਆ, ਮੈਂ ਤੇ ਮਤਲਬ 2 ਸਾਲ ਹੋ ਗਏ ਮੈਨੂੰ ਆਉਂਦੇ ਨੂੰ ਇੱਥੇ, ਅੱਜ ਤੱਕ ਇਹੋ ਜਿਹਾ ਦਿਨ ਨਹੀਂ ਆਇਆ ਜਿੱਦਣ ਮੈਨੂੰ ਕਿਸੇ ਬੀਬੀ ਨੇ ਠਾਇਆ ਨਾ ਹੋਵੇ ਸੀਟ ਤੋਂ। ਅੱਗੋਂ ਲੜਨ ਲੱਗ ਪੈਂਦੀਆਂ, ਆਂਹਦੀਆਂ ਤੁਸੀਂ ਹੋਰ ਕਿਸੇ ਬੱਸ ਤੇ ਆ ਜਾਓ। ਬੰਦਾ ਪੁੱਛੇ ਜਿਹੜੇ ਪੱਠੇ ਪਾਉਣ ਵਾਲੇ ਤੁਸੀਂ ਪਾਓ, ਅਸੀਂ ਹੋਰ ਕਿਸੇ ਤੇ ਆ ਜਾਵਾਂਗੇ।
ਭੀੜ ਬੜੀ ਹੁੰਦੀ ਆ।
ਅੱਗੋਂ ਆਖਣਗੀਆਂ ਕਿ ਤੁਸੀਂ ਨਾ ਆਓ, ਪ੍ਰਾਈਵੇਟ ਤੇ ਆ ਜਾਓ, ਜਾਂ ਘਰੇ ਤੁਹਾਡੇ ਕੰਮ ਨਹੀਂ ਹੈਗਾ, ਅਸੀਂ ਜਾ ਕੇ ਰੋਟੀਆਂ ਪਕਾਉਣੀਆਂ। ਘਰੋਂ ਲੜ ਕੇ ਇਹ ਹੁੰਦੀਆਂ ਤੇ ਰੋਟੀਆਂ ਅਸੀਂ ਪਕਾਉਣੀਆਂ ਵਾ। ਇਹਨਾਂ ਆਧਾਰ ਕਾਰਡ ਨੇ ਐਡਾ ਵੱਡਾ ਜਲੂਸ ਕੱਢਿਆ ਵਾ। ਤੁਸੀਂ ਵੀਰ ਜੀ ਮੰਨੋ, 6 ਵਜੇ ਮੈਂ ਉੱਠ ਕੇ ਆਉਣਾ ਸਵੇਰੇ, 9 ਵਜੇ ਮੈਂ ਇੱਥੇ, ਬੱਸ ਨਹੀਂ 3 ਘੰਟੇ ਲੱਗਦੇ ਮੈਨੂੰ ਸਫ਼ਰ ਸਫ਼ਰ 'ਚ। ਤੇ ਮੈਂ ਬੰਦਾ ਪੁੱਛੇ ਜੇ ਇੱਥੇ ਆ ਕੇ ਖਲੋ ਗਏ ਉਹਨਾਂ ਤੇ ਆ ਕੇ ਪੜ੍ਹਨਾ ਵੀ ਉਹੋ ਜਿਹਾ ਹੀ ਆ, ਕੀ ਹੁਣ ਕਰੀਏ? ਆਹ ਵੀਰ ਹੁਣੀ ਸਾਰੇ ਆ 3-3 ਘੰਟੇ ਸਫ਼ਰ ਵਾਲੇ ਆ। ਤੇ ਇੱਕ ਇਹਨਾਂ ਨੂੰ ਮੈਂ ਨਾ ਸਰਕਾਰ ਨੂੰ ਥੋੜ੍ਹੀ ਬਹੁਤੀ ਬੇਨਤੀ ਕਰੋ ਕਿ ਸਾਡਾ ਸਫ਼ਰ ਘਟਾ ਦਿਓ ਬੱਸਾਂ ਦਾ।
ਅਸੀਂ ਕਿੱਥੋਂ ਆਉਂਦੇ, ਕਿੱਥੋਂ ਤੁਸੀਂ?
ਖੇਮਕਰਨ ਵੀਰੇ ਸਾਡਾ ਇਲਾਕਾ। amritsar ਤੱਕ 70 ਕਿਲੋਮੀਟਰ ਬਣਦਾ, 2.5 ਘੰਟੇ ਦਾ ਸਫ਼ਰ ਆ। ਤੇ ਅੱਗੋਂ ਪਿੱਛੋਂ ਮੰਨ ਲਓ ਜੇ ਕੋਈ ਬੱਸ ਨਾ ਮਿਲੇ ਤੇ 3 ਘੰਟੇ ਨੂੰ ਵੈਸੇ ਲੱਗ ਜਾਂਦੇ ਆ। ਤੇ ਕਿੱਥੋਂ ਤੁਸੀਂ ਦੱਸੋ, 50 ਮੰਨ ਲਓ ਕਿ
50 ਸਵਾਰੀਆਂ ਤੋਂ ਜ਼ਿਆਦਾ ਨਹੀਂ ਆਉਂਦੀ।
ਸਾਰੀ ਦਿਹਾੜੀ ਜਦੋਂ ਅਸੀਂ ਆਉਣਾ ਵਾ ਤੇ 6 ਘੰਟੇ ਮੰਨ ਲਓ ਸਾਡੇ ਇੱਥੇ ਸਫ਼ਰ ਸਫ਼ਰ 'ਚ ਲੰਘਣੇ, ਨਾ ਸਾਡੇ ਉਧਰ ਕੋਈ ਕਾਲਜ ਹੈਗਾ ਤੇ ਮੈਂ ਕਿੱਧਰੋਂ ਕੀ ਕਰਾਂਗੇ ਅਸੀਂ? ਤੁਸੀਂ ਦੱਸੋ। ਆਹ ਵੀਰ ਹੁਣੀ ਸਾਰੇ ਬਹੁਤ ਸਮੱਸਿਆ ਤੋਂ ਜੂਝ ਰਹੇ ਨੇ।
ਬੱਸਾਂ ਦਾ ਸਫ਼ਰ ਘਟਾਇਆ ਜਾਵੇ ਤੇ ਮੁੰਡਿਆਂ ਦੀ ਹੈਲਪ ਕੀਤੀ ਜਾਵੇ ਸੀਟਾਂ ਦੇਣ 'ਚ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਨੌਜਵਾਨ ਖੇਮਕਰਨ ਤੋਂ ਜਿਹੜੇ amritsar ਦੇ ਵਿੱਚ ਪਹੁੰਚੇ ਹੋਏ ਨੇ, ਤਾਂ ਉਹਨਾਂ ਦੇ ਵੱਲੋਂ ਵੱਡੀ ਮੁਸ਼ਕਲ ਦੱਸੀ ਗਈ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਦੋਂ ਅਸੀਂ ਬੱਸ ਦੇ ਵਿੱਚ ਬਹਿੰਦੇ ਹਾਂ ਤਾਂ ਮਹਿਲਾਵਾਂ ਦੇ ਵੱਲੋਂ ਸਾਨੂੰ ਵੀ ਉਠਾ ਦਿੱਤਾ ਜਾਂਦਾ, ਕਿਸੇ ਵੀ ਤਰ੍ਹਾਂ ਦੀ ਸੀਟ ਨਹੀਂ ਮਿਲਦੀ। ਤਾਂ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਆਧਾਰ ਕਾਰਡ ਵਾਲਾ ਜਿਹੜਾ ਸਿਸਟਮ ਆ ਉਹ ਬੰਦ ਹੋਣਾ ਚਾਹੀਦਾ, ਕਿਉਂਕਿ ਆਧਾਰ ਕਾਰਡ ਨੂੰ ਲੈ ਕੇ ਲਗਾਤਾਰ ਜਿਹੜੇ ਲਗਾਤਾਰ ਝਗੜੇ ਹੋ ਰਹੇ ਨੇ। ਜਿਸ ਤਰ੍ਹਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਪਏ, ਕਿਸ ਤਰ੍ਹਾਂ ਬੱਸਾਂ ਦੇ ਵਿੱਚ ਜਿਹੜੇ ਲੋਕ ਨੇ ਵੱਡੀ ਗਿਣਤੀ ਦੇ ਵਿੱਚ ਇੱਥੇ ਸਫ਼ਰ ਕਰਦੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਹੁਣ ਜਦੋਂ ਵੀ ਇੱਥੇ ਕੋਈ ਬੱਸ ਲੱਗੇਗੀ ਤਾਂ ਉਸ ਦੇ ਵਿੱਚ ਸਵਾਰੀਆਂ ਜਦੋਂ ਚੜ੍ਹ ਤਾਂ ਉਸਦੇ ਵਿੱਚੋਂ ਸਵਾਰੀਆਂ ਉਤਰਦੀਆਂ ਪਈਆਂ ਨੇ। ਤੇ ਜੇਕਰ ਅਸੀਂ ਗੱਲ ਕਰੀਏ ਹੁਣ ਜਦੋਂ ਬੱਸ ਇੱਥੇ ਲੱਗੇਗੀ ਤਾਂ ਉਸ ਦੇ ਹਾਲਾਤ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਉਸ ਬੱਸ ਦੇ ਹਾਲਾਤ ਕੀ ਬਣਦੇ ਨੇ। ਤਾਂ ਭਾਜੀ, ਬੱਸ ਦੇ ਵਿੱਚ ਕੀ ਮੁਸ਼ਕਲ ਆ ਰਹੀ ਹੈ ਜੀ?
ਬਾਈ, ਆਧਾਰ ਕਾਰਡ ਬੰਦ ਹੋਣਾ ਚਾਹੀਦਾ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਹਰ ਇੱਕ ਦੇ ਮੂੰਹ ਦੇ ਉੱਪਰ ਇੱਕੋ ਹੀ ਗੱਲ ਆ ਕਿ ਜਿਹੜਾ ਆਧਾਰ ਕਾਰਡ ਆ ਉਹ ਬੰਦ ਹੋਣਾ ਚਾਹੀਦਾ। ਤਾਂ ਕੰਡਕਟਰ ਵੀ ਕਿਤੇ ਨਾ ਕਿਤੇ ਜ਼ਰੂਰ ਕਲਪ ਚੁੱਕੇ ਨੇ ਕਿ ਆਧਾਰ ਕਾਰਡ ਜ਼ਰੂਰ ਬੰਦ ਹੋਣੇ ਚਾਹੀਦੇ ਨੇ, ਜਿਸ ਕਰਕੇ ਲਗਾਤਾਰ ਵੱਡੀ ਮੁਸ਼ਕਲ ਆ ਰਹੀ ਆ। ਤਾਂ ਜੇਕਰ ਅਸੀਂ ਗੱਲ ਕਰੀਏ ਆਧਾਰ ਕਾਰਡ ਦੇ ਉੱਪਰ ਵੱਡੀ ਗਿਣਤੀ ਵਿੱਚ ਜਿਹੜਾ ਮਹਿਲਾਵਾਂ ਦਾ ਸਫ਼ਰ ਆ ਉਹ ਫ੍ਰੀ ਕਰ ਦਿੱਤਾ ਗਿਆ ਤੇ ਜਿਸ ਤੋਂ ਬਾਅਦ ਡਰਾਈਵਰ, ਕੰਡਕਟਰ ਤਾਂ ਹੋਰ ਵੀ ਜਿਹੜੇ ਨੌਜਵਾਨ ਨੇ ਉਹ ਲਗਾਤਾਰ ਦੁਖੀ ਨੇ ਕਿ ਜਿਹੜਾ ਆਧਾਰ ਕਾਰਡ ਵਾਲਾ ਸਿਸਟਮ ਆ ਉਹ ਬੰਦ ਹੋਣਾ ਚਾਹੀਦਾ, ਨਹੀਂ ਤੇ ਸਾਰਿਆਂ ਨੂੰ ਹੀ ਬੱਸ ਦਾ ਸਫ਼ਰ ਫ੍ਰੀ ਕਰ ਦੇਣਾ ਚਾਹੀਦਾ। ਤਾਂ ਲਗਾਤਾਰ ਤਸਵੀਰ ਸਾਂਝੀ ਕਰਦੇ ਪਿਆ ਕਿ ਜਿਹੜੀਆਂ ਬੱਸਾਂ ਨੇ ਹੁਣ ਬੱਸ ਸਟੈਂਡ ਦੇ ਉੱਪਰ ਪਹੁੰਚਦੀਆਂ ਪਈਆਂ ਨੇ ਤਾਂ ਉਸ ਬੱਸ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ, ਤਾਂ ਬੱਸ ਦੇ ਵਿੱਚ ਚੜ੍ਹ ਕੇ ਅਸੀਂ ਤੁਹਾਨੂੰ ਹਾਲਾਤ ਵੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੇ ਲਗਾਤਾਰ ਹਾਲਾਤ ਬਣਦੇ ਨੇ। ਤਾਂ ਜੇਕਰ ਅਸੀਂ ਗੱਲ ਕਰੀਏ, ਸਰਕਾਰੀ ਬੱਸਾਂ ਇੱਥੋਂ ਜਾ ਚੁੱਕੀਆਂ ਨੇ ਤਾਂ ਪ੍ਰਾਈਵੇਟ ਬੱਸਾਂ ਜਿਹੜੀਆਂ ਨੇ ਉਹ ਇੱਥੇ ਲੱਗ ਚੁੱਕੀਆਂ ਨੇ। ਤਾਂ ਸਰਕਾਰੀ ਬੱਸਾਂ ਦੇ ਸਭ ਤੋਂ ਮਾੜੇ ਹਾਲਾਤ ਹੋਏ ਪਏ ਨੇ। ਜੇਕਰ ਅਸੀਂ ਗੱਲ ਕਰੀਏ, ਸਰਕਾਰੀ ਬੱਸਾਂ ਦੇ ਵਿੱਚ ਜਿਹੜਾ ਆਧਾਰ ਕਾਰਡ ਆ ਉਹ ਫ੍ਰੀ ਆ, ਤਾਂ ਆਧਾਰ ਕਾਰਡ ਦੇ ਰਾਹੀਂ ਜਿਹੜੀਆਂ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਨੇ ਉਹ ਸਫ਼ਰ ਕਰਦੀਆਂ ਨੇ ਤਾਂ ਵੱਖ-ਵੱਖ ਜ਼ਿਲ੍ਹੇ ਦੇ ਵਿੱਚ ਜਾਂਦੀਆਂ ਨੇ। ਤਾਂ ਜੇਕਰ ਅਸੀਂ ਗੱਲ ਕਰੀਏ ਤਾਂ ਤੁਸੀਂ ਵੇਖ ਸਕਦੇ ਹੋ ਕਿ ਬੱਸ ਸਟੈਂਡ ਦੇ ਉੱਪਰ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ amritsar ਬੱਸ ਸਟੈਂਡ ਦੇ ਉੱਪਰ ਪਹੁੰਚਦੇ ਨੇ, ਤਾਂ ਉਹਨਾਂ ਦੇ ਵੱਲੋਂ ਬੱਸ ਸਟੈਂਡ ਦੇ ਆ ਕੇ ਬੱਸਾਂ ਦੇ ਵਿੱਚ ਸਫ਼ਰ ਕਰਕੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾਂਦੇ ਨੇ। ਤਾਂ ਜੇਕਰ ਅਸੀਂ ਗੱਲ ਕਰੀਏ ਮੁਸ਼ਕਲ, ਤਾਂ ਮੁਸ਼ਕਲ ਕੰਡਕਟਰਾਂ ਦੇ ਵੱਲੋਂ ਇੱਕੋ ਹੀ ਦੱਸੀ ਜਾ ਰਹੀ ਹੈ ਕਿ ਜਿਹੜਾ ਆਧਾਰ ਕਾਰਡ ਚੱਲਦਾ ਪਿਆ ਤਾਂ ਉਸ ਨੂੰ ਲੈ ਕੇ ਜਿਹੜੀ ਵੱਡੀ ਮੁਸ਼ਕਲ ਆ ਰਹੀ ਹੈ। ਮਹਿਲਾਵਾਂ ਇੱਕ ਦੂਜੇ ਦੇ ਨਾਲ ਲੜਦੀਆਂ ਨੇ ਤਾਂ ਜਿਸ ਕਰਕੇ ਕਿਸੇ ਵੇਲੇ ਉਹ ਗੁੱਸਾ ਕੰਡਕਟਰ ਦੇ ਉੱਪਰ ਵੀ ਕੱਢ ਦਿੰਦੀਆਂ ਨੇ। ਤਾਂ ਉਸ ਨੂੰ ਲੈ ਕੇ ਤੁਸੀਂ ਵੇਖ ਸਕਦੇ ਹੋ ਕਿ ਬੱਸ ਸਟੈਂਡ ਦੇ ਪੂਰੇ ਹਾਲਾਤ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਕਿਸ ਤਰ੍ਹਾਂ ਦੇ ਹਾਲਾਤ ਇੱਥੇ ਹੋਏ ਪਏ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਬੱਸਾਂ ਜਿਹੜੀਆਂ ਨੇ ਉਹ amritsar ਦੇ ਬੱਸ ਸਟੈਂਡ ਤੇ ਦਿਖਾਈ ਦੇ ਰਹੀਆਂ ਨੇ। ਤੇ ਜੇਕਰ ਅਸੀਂ ਗੱਲ ਕਰੀਏ, ਸਰਕਾਰੀ ਬੱਸਾਂ ਜਿਹੜੀਆਂ ਨੇ ਉੱਥੋਂ ਜਾ ਚੁੱਕੀਆਂ ਨੇ। ਤਾਂ ਪਹਿਲਾਂ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਕਿ ਸਰਕਾਰੀ ਬੱਸ ਜਦੋਂ ਲੱਗਦੀ ਹੈ ਤਾਂ ਉਸਦੇ ਹਾਲਾਤ ਕਿਸ ਤਰ੍ਹਾਂ ਦੇ ਬਣਦੇ ਨੇ। ਤਾਂ ਇੱਕ ਦੂਜੇ ਦੇ ਨਾਲ ਜਿਹੜੀਆਂ ਮਹਿਲਾਵਾਂ ਨੇ ਜਿਹੜੀਆਂ ਲਗਾਤਾਰ ਲੜਦੀਆਂ ਹੋਈਆਂ ਦਿਖਾਈ ਦਿੰਦੀਆਂ ਨੇ। ਹਾਂਜੀ।
ਆ ਵੀ ਸਾਰਾ ਆਧਾਰ ਕਾਰਡ ਹੀ ਬੈਠਾ ਭਾਜੀ। ਇਹ ਸਰਕਾਰ ਨੂੰ ਚਾਹੀਦਾ ਪ੍ਰਾਈਵੇਟ ਬਾਰੇ ਸੋਚਣ। ਇੱਕ ਗੱਡੀ ਤੋਂ 10 ਘਰ ਰੋਟੀ ਖਾਂਦੇ ਆ, ਕਿਤੇ ਬੇੜਾ ਗਰਕ ਕਰ ਰਹੇ ਸਰਕਾਰੀ ਘਰ। ਸਾਨੂੰ ਪ੍ਰਾਈਵੇਟਾਂ ਨੇ ਡੋਬਿਆ ਇਹਨਾਂ ਨੇ। ਅਸੀਂ ਤਾਂ ਸਿੱਧਾ ਕਹਿੰਦੇ ਆ ਕਿ ਸਾਨੂੰ ਪ੍ਰਾਈਵੇਟਾਂ ਡੋਬਾ।
ਘੰਟੇ ਜਨਾਨੀਆਂ ਬੈਠੀਆਂ ਹੁੰਦੀਆਂ ਅੱਡੇ 'ਚ, ਢਾਈ ਢਾਈ, ਤਿੰਨ ਤਿੰਨ ਘੰਟੇ।
30 ਰੁਪਏ ਕਿਰਾਇਆ ਤੇ ਜਨਾਨੀ 2 ਘੰਟੇ ਵੇਟ ਕਰਦੀ
30 ਰੁਪਏ ਕਿਰਾਏ ਦਾ। 2 ਘੰਟੇ ਵੇਟ ਕਰਦੀ ਜਨਾਨੀ 30 ਰੁਪਏ ਕਿਰਾਏ ਤੋਂ।
ਇਹ ਬੇਸ਼ਰਮ ਸਰਕਾਰਾਂ ਨੇ, ਇਹਨਾਂ ਨੂੰ ਇਹ ਕੰਮ ਬੰਦ ਕਰਨਾ ਚਾਹੀਦਾ, ਕੋਈ ਸਾਡੇ ਬਾਰੇ ਸੋਚਣ, ਪ੍ਰਾਈਵੇਟਾਂ ਬਾਰੇ।
ਬੇਸ਼ਰਮ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸਵਾਰੀਆਂ ਨੇ ਉਹ ਬੱਸ ਦੇ ਬਾਹਰ ਇਕੱਠੀਆਂ ਹੋ ਚੁੱਕੀਆਂ ਨੇ। ਤਾਂ ਜੇਕਰ ਅਸੀਂ ਗੱਲ ਕਰੀਏ ਤਾਂ ਜਿਹੜੀਆਂ 50 ਜਾਂ ਫਿਰ 52 ਸੀਟਾਂ ਹੀ ਹੁਣ ਬੱਸ ਦੇ
ਉਹ ਇਲਜ਼ਾਮ ਡਰਾਈਵਰ ਤੇ ਕੰਡਕਟਰ ਤੇ ਆ ਜਾਂਦਾ। ਉਹ ਗਰੀਬ ਮਾਰਿਆ ਜਾਂਦਾ ਜਿਹੜਾ 10,000 ਰੁਪਇਆ ਸੈਲਰੀ ਲੈਂਦਾ, ਕਰਜ਼ੇ ਥੱਲੇ ਉਹ ਜਾਂਦਾ। ਸਰਕਾਰ ਨੂੰ ਕੀ, ਡਰਾਈਵਰ ਨੇ ਨੁਕਸਾਨ ਭਰਨਾ ਸਵਾਰੀ ਦਾ, ਸਰਕਾਰ ਨੇ ਨਹੀਂ ਭਰਨਾ। ਸਰਕਾਰ ਇਸ ਗੱਲ ਨੂੰ ਨਹੀਂ ਮੰਨਦੀ। ਸਰਕਾਰ ਨੂੰ ਬਸ ਬੇਵਕੂਫੀਆਂ ਕਰਨੀਆਂ ਆਉਂਦੀਆਂ ਨੇ, ਹੋਰ ਤਾਂ ਕੁਝ ਚੰਗਾ ਕੰਮ ਕਰਨਾ ਨਹੀਂ ਇਹਨਾਂ ਨੇ, ਤੇ ਹੋਰ ਤਾਂ ਕੋਈ ਚੰਗਾ ਕੰਮ ਕਰਨਾ ਨਹੀਂ। ਪ੍ਰਾਈਵੇਟ ਬਾਰੇ ਸੋਚਣ ਵੀ ਇੱਕ ਗੱਡੀ ਤੋਂ ਕਿੰਨੇ ਘਰ ਰੋਟੀ ਖਾਂਦੇ ਨੇ। ਇਹ ਕੰਮ ਬੰਦ ਕਰਨਾ ਚਾਹੀਦਾ, ਇਹ ਕੰਮ ਬੰਦ ਕਰਨਾ ਚਾਹੀਦਾ ਵਾ।
ਮੈਂ tarn taran ਜਾਣੀਆਂ ਸਵਾਰੀਆਂ, tarn taran ਸਾਹਿਬ, tarn taran ਸਾਹਿਬ ਜਾਣੀਆਂ ਸਵਾਰੀਆਂ, ਉਹ ਕਿਉਂ ਦੀਆਂ ਬੈਠੀਆਂ ਵਾ? ਕਿੰਨੀਆਂ ਪ੍ਰਾਈਵੇਟ ਵਾਲੀਆਂ ਉੱਥੇ ਦੇ ਉੱਥੇ ਬੈਠੀਆਂ। ਇਹਨਾਂ ਪ੍ਰਾਈਵੇਟ ਸਰਕਾਰੀ ਬੱਸ ਲੱਭਣੀ ਆ, ਭਾਵੇਂ 2 ਘੰਟੇ ਲੱਗੇ, ਭਾਵੇਂ 2.5 ਘੰਟੇ ਲੱਗੇ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਜਿਹੜੇ ਕੰਡਕਟਰ ਨੇ ਉਹਨਾਂ ਦੇ ਵੱਲੋਂ ਆਪਣਾ ਜਿਹੜਾ ਦੁੱਖ ਆ ਉਹ ਬਿਆਨ ਕੀਤਾ ਜਾ ਰਿਹਾ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ 2-2 ਘੰਟੇ ਜਿਹੜੀਆਂ ਮਹਿਲਾਵਾਂ ਨੇ ਇੱਥੇ ਬੱਸ ਦਾ ਜਿਹੜਾ ਸਫ਼ਰ ਆ ਉਸ ਨੂੰ ਲੈ ਕੇ ਇੱਥੇ ਬੈਠੀਆਂ ਰਹਿੰਦੀਆਂ ਨੇ। ਤਾਂ ਮਤਲਬ ਕਿੱਥੋਂ ਆਏ ਜੇ?
ਅਸੀਂ ਗੁਮਟਾਲਿਓਂ।
ਕਿੱਥੇ ਜਾਣਾ ਸੀ?
ਅਸੀਂ ਕੀ ਨਾਮ ਆ, ਵਿਆਹ ਨਹੀਂ, ਅਸੀਂ ਜਾਣਾ ਵਾ ਬਾਬੇ ਦੇ।
ਕਿਹੜੇ ਬਾਬੇ ਦੇ?
ਡੇਰੇ ਸਾਹਿਬ, ਡੇਰੇ ਸਾਹਿਬ।
ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਬੈਠਿਆਂ ਨੂੰ?
ਮੈਨੂੰ ਹੋ ਗਿਆ ਵਾ ਉਡੀਕਣ ਡਈ ਉਹਨਾਂ ਨੂੰ।
ਕਿਹਨੂੰ ਉਡੀਕਣ ਡੇ ਜੀ?
ਉਹ ਭੈਣ ਆਪਣੀ ਨੂੰ।
ਪਰ ਜਿਹੜੇ ਕੰਡਕਟਰ ਨੇ ਉਹ ਕਹਿੰਦੇ ਨੇ ਤੁਹਾਡੀ ਬੱਸ ਨਹੀਂ ਅਜੇ ਤੱਕ ਆਈ, 2-2 ਘੰਟੇ ਤੁਹਾਨੂੰ ਇੱਥੇ ਬੈਠਣਾ ਪੈਂਦਾ।
ਨਹੀਂ ਨਹੀਂ, ਉਹਨੂੰ ਉਡੀਕਣ ਡਏ ਆ, ਉਹ ਫੋਨ ਵੀ ਰੱਖ ਕੀਤਾ ਵਾ।
ਤਾਂ ਤੁਸੀਂ ਕਿੱਥੋਂ ਆਏ ਜੀ?
ਅਸੀਂ ਵੀਰ ਇੱਧਰ ਮਹੂ ਲਾਗੋਂ।
ਤੁਸੀਂ ਕਿੱਥੇ ਜਾਣਾ?
ਮੈਂ ਮਹੂ ਹੀ ਜਾਣਾ।
ਹਾਂਜੀ?
ਮਹੂ ਹੀ।
ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਵੇਟ ਕਰਦੇ ਨੂੰ?
ਮੈਂ ਅਜੇ ਹੁਣੇ ਆਈ ਆ, 5 ਕੁ ਮਿੰਟ ਹੋਏ ਨੇ।
ਤੁਹਾਡੀ ਬੱਸ ਆ ਗਈ ਹੈ?
ਹੈਂ, ਬੱਸਾਂ ਜੀ ਤਾਂ ਵਾਧੂ ਜਾਂਦੀਆਂ ਨੇ।
ਤਾਂ ਬੱਸ ਦੇ ਵਿੱਚ ਤੁਸੀਂ ਸਫ਼ਰ ਕਰਦੇ ਹੋ, ਕੀ ਮੁਸ਼ਕਲ ਆਉਂਦੀ ਹੈ ਤੁਹਾਨੂੰ?
ਕੋਈ ਨਹੀਂ ਆਉਂਦੀ, ਨਹੀਂ ਆਉਂਦੀ ਕੋਈ।
ਕੰਡਕਟਰ ਕਹਿੰਦੇ ਨੇ ਜਨਾਨੀਆਂ ਇੱਕ ਦੂਜੇ ਨਾਲ ਲੜ ਪੈਂਦੀਆਂ ਨੇ।
ਉਹ ਜਾਂਦੇ, ਪਰ ਆਪਾਂ ਕਦੀ ਲੜੇ ਹੀ ਨਹੀਂ ਗੇ।
ਨਹੀਂ, ਤੁਹਾਡੀ ਨਹੀਂ ਗੱਲ ਕਰਦਾ ਮੈਂ, ਹੋਰ ਜਨਾਨੀਆਂ ਲੜਦੀਆਂ।
ਹੋਰ ਉਹ ਜਨਾਨੀਆਂ ਨਜਾਇਜ਼ ਹੀ ਲੜਦੀਆਂ, ਕਸੂਰ ਕੋਈ ਨਹੀਂ ਹੁੰਦਾ ਉਹਨਾਂ ਦਾ। ਹਾਂ, ਜਨਾਨੀਆਂ ਹੀ ਮਾੜਾ ਮੋਟਾ ਮਾੜੀ ਮਾੜੀ ਗੱਲੋਂ ਲੜਦੀਆਂ, ਹੋਰ ਉਹ ਨਹੀਂ ਕੁਛ ਵੀ ਆਂਹਦੇ। ਹਾਂ, ਜਦੋਂ ਚੜ੍ਹ ਕੇ ਆਉਣੇ ਨਹੀਂ ਆਂਹਦੇ ਤੇ ਫਿਰ ਨਹੀਂ ਆਖਣਾ। ਹਾਂ, ਤੇ ਬਾਕੀ ਜਿਨ੍ਹਾਂ ਨੂੰ ਜਿਹੜੀਆਂ ਆਪ ਮਾੜਾ ਬੋਲਦੀਆਂ, ਉਹਨਾਂ ਨੂੰ ਉਹ ਮਾੜਾ ਬੋਲਦੇ ਅੱਗੋਂ।
ਬੋਲਦੇ, ਬੋਲਦੇ।
ਹਾਂ, ਜਦੋਂ ਆਪ ਨਹੀਂ ਕਿਸੇ ਨੂੰ ਆਖੀਦਾ ਤੇ ਫਿਰ ਅਗਲਾ ਵੀ ਨਹੀਂ ਆਂਹਦਾ।
ਹਾਂਜੀ।
ਕੰਡਕਟਰ ਨਹੀਂ ਮਾੜੇ, ਨਾ ਡਰਾਈਵਰ ਮਾੜਾ ਵਾ। ਨਹੀਂ।
ਤੇ ਮਾੜਾ ਕੌਣ ਆ ਫਿਰ?
ਮਾੜਾ ਕੋਈ ਵੀ ਨਹੀਂ ਆ।
ਮਾੜਾ ਇਹ ਨਾ ਜਦੋਂ ਕਿਸੇ ਵੇਲੇ ਕੋਈ ਚੜਾਉਂਦਾ ਨਹੀਂ ਜਾਂ ਡੱਕਦਾ ਨਹੀਂ, ਉਦੋਂ ਫਿਰ ਬੁੜੀਆਂ ਨੂੰ ਗੁੱਸਾ ਜਿਹਾ ਆ ਜਾਂਦਾ, ਉਸ ਤਰ੍ਹਾਂ ਨਹੀਂ ਕੋਈ ਵੀ ਕੁਛ ਆਂਹਦਾ।
ਪਰ ਤੁਹਾਨੂੰ ਪਤਾ ਨਹੀਂ ਹੈ ਕਿ ਯੂਨੀਅਨ ਦੇ ਵੱਲੋਂ ਕਿਹਾ ਗਿਆ ਕਿ ਜਿੰਨੀਆਂ ਸੀਟਾਂ ਨੇ ਓਨੀਆਂ ਸਵਾਰੀਆਂ ਬਹਿਣਗੀਆਂ, ਉਸ ਤੋਂ ਵੱਧ ਕੋਈ ਸਵਾਰੀ ਨਹੀਂ ਬਿਠਾਈ ਜਾਏਗੀ।
ਇਹਨਾਂ ਦਾ ਕਦੇ ਖਿਆਲ ਨਹੀਂ ਕੀਤਾ, ਪਰ ਬਹਿ ਜਾਈਦਾ, ਆਂਹਦੇ ਕੁਛ ਨਹੀਂ ਗੇ, ਖਲੋ ਵੀ ਜਾਈਦਾ। ਨਹੀਂ, ਕੁਛ ਨਹੀਂ ਆਂਹਦੇ, ਕੁਛ ਨਹੀਂ ਆਂਹਦੇ ਵਿਚਾਰੇ ਨੇ ਨਾ। ਚੱਲ ਜਿਹੜਾ ਕੰਮ ਧੰਦਾ ਨਾ ਕੋਈ ਆਉਣ ਜਾਣ ਦਵੇ ਤੇ ਆ ਜਾ ਜਾਈਦਾ ਏ, ਕੋਈ 100-50 ਲੈ ਕੇ ਵੀ ਘਰੋਂ ਆ ਜਾਈਦਾ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਮਹਿਲਾਵਾਂ ਦੇ ਨਾਲ ਗੱਲਬਾਤ ਕੀਤੀ ਆ। ਫਿਲਹਾਲ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਜਿਹੜੀਆਂ ਇਸੇ ਹੀ ਕਰਕੇ ਲੜਦੀਆਂ ਨੇ, ਕਿਉਂਕਿ ਜਦੋਂ ਉਹਨਾਂ ਨੂੰ ਸੀਟ ਨਹੀਂ ਮਿਲਦੀ, ਖਲੋ ਕੇ ਜਾਣਾ ਪੈਂਦਾ, ਤਾਂ ਗੁੱਸਾ ਜਿਹੜਾ ਵਾ ਕੰਡਕਟਰ ਤੇ ਕੱਢ ਦਿੱਤਾ ਜਾਂਦਾ। ਤਾਂ ਅੰਕਲ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਹੜੀਆਂ ਹੁਣ ਸਵਾਰੀਆਂ ਇੱਥੇ ਪਹੁੰਚੀਆਂ ਹੋਈਆਂ ਨੇ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਨਾਨੀਆਂ ਇਸੇ ਕਰਕੇ ਇੱਕ ਦੂਜੇ ਨਾਲ ਲੜਦੀਆਂ ਨੇ ਕਿਉਂਕਿ ਉਹਨਾਂ ਨੂੰ ਸੀਟ ਨਹੀਂ ਮਿਲਦੀ?
ਬਿਲਕੁਲ ਸਹੀ ਗੱਲ ਹੈ ਜੀ, ਇਹ ਗੱਲ ਹੀ ਹੈ। ਸੀਟ 52 ਤੋਂ ਵੱਧ ਬਹਾ ਨਹੀਂ ਸਕਦੇ। ਜੋ ਯੂਨੀਅਨ ਦਾ ਫੈਸਲਾ, ਉਸ ਤੋਂ ਯੂਨੀਅਨ ਦੇ ਫੈਸਲੇ ਮੁਤਾਬਕ ਤਾਂ 52 ਸੀਟਾਂ ਪਾਉਣਗੇ, ਉਸ ਤੋਂ ਵੱਧ ਨਹੀਂ ਬਹਾ ਸਕਣਗੇ। ਤੇ ਜਨਾਨੀਆਂ ਲੜਦੀਆਂ, ਬਿਲਕੁਲ ਨਜਾਇਜ਼ ਲੜਦੀਆਂ, ਤਾਂ ਬਿਲਕੁਲ ਨਜਾਇਜ਼ ਇਹ। ਇਹਦਾ ਸਰਕਾਰ ਨੇ ਸਾਡੇ ਬਹੁਤ ਸਿੱਟਿਆ ਹੋਇਆ ਸਨੇ ਸਰਕਾਰ ਤੇ, ਸਨੇ ਪ੍ਰਾਈਵੇਟ ਬੱਸਾਂ ਤੇ। ਇਹ ਜੇ ਅਗਰ ਪ੍ਰਾਈਵੇਟ ਬੱਸਾਂ ਵਾਲੇ ਪਾਸੇ ਤੋਰ ਗਏ ਤਾਂ ਸਾਡਾ ਟੈਕਸ ਪੂਰਾ ਨਹੀਂ ਹੋ ਰਿਹਾ। ਜਿੰਨਾ ਸਵਾਰੀਆਂ ਜੋ ਬੈਠੇ ਰਹਿੰਦੀਆਂ ਆਣ ਕੇ, ਜੋ ਸਵੇਰ ਤੋਂ ਆਣ ਕੇ ਬਹਿੰਦੀਆਂ, ਸ਼ਾਮ ਤੱਕ ਬੈਠੇ ਰਹਿੰਦੀਆਂ ਆਣ ਕੇ, ਜੋ ਬੱਸ ਆ ਗਈ ਚੜ੍ਹ ਗਈਆਂ, ਨਹੀਂ ਤੇ ਨਹੀਂ ਸਹੀ।
ਰੋਟੀਆਂ ਖਾ ਕੇ ਦਰਬਾਰ ਸਾਹਿਬ ਤੇ ਵਿਹਲੇ ਦਰਬਾਰ ਸਾਹਿਬ ਆਏ, ਬਾਬੇ ਸ਼ਹੀਦੀ ਆਏ, ਵਿਹਲੀਆਂ ਬੀਬੀਆਂ ਆ ਜਾਂਦੀਆਂ, ਪਰ ਆ ਜਾਓ ਭੈਣਾਂ, ਅੱਜ 100 ਬਾਜ਼ਾਰ ਦੀ ਸੇਲ ਲੱਗੀ ਆ, ਮੁਫਤ ਜਾਣਾ, ਮੁਫਤ ਬਹਿ ਕੇ ਆਣਾ। ਆ ਮੇਲਾ ਲੱਗਾ, ਵੇਖੋ ਸਾਡੇ ਸਾਹਮਣੇ ਕੀ ਹਾਲ ਵੰਡਿਆ।
ਕਿਸੇ ਨੇ ਨਹੀਂ ਬਹਿਣਾ ਇਹਨਾਂ ਨੇ ਪ੍ਰਾਈਵੇਟ।
ਜਿੰਨਾ ਮਰਜ਼ੀ।
ਬੰਦੇ ਬੰਦਾ ਚੜਨ ਦਿਆ ਵਾ, ਬੁੱਢੇ ਤੇ ਬੁੱਢੀ ਚੜਨ ਦੀ, ਬੰਦੇ ਤੇ ਬੰਦਾ ਚੜਨ ਦਿਆ ਵਾ, ਠੀਕ ਹੈ।
ਬੇੜਾ ਗਰਕ ਕਰਤਾ।
ਬੇੜਾ ਗਰਕ ਕਰਤਾ ਇਹਨਾਂ ਨੇ। ਬੱਸ ਅੱਡੇ ਦਾ ਮੂੰਹ ਪਰਲੇ ਪਾਸੇ ਨੂੰ ਕਰਤਾ ਏ, ਮੂੰਹ ਲੱਭਣ ਨਹੀਂ ਦਿਆ ਕਿਆ।
ਪ੍ਰਾਈਵੇਟ ਟਰਾਂਸਪੋਰਟ ਨੂੰ
ਆ ਬਹੁਤ ਬੇੜਾ ਗਰਕ ਆ। ਤਾਂ ਮੁੰਡੇ ਕੁੜੀਆਂ ਸ਼ਰੇਆਮ ਇਤਿਹਾਸ ਕੀ ਮਾਰਦੇ ਨੇ, ਠੀਕ ਹੈ। ਤੇ ਬਹੁਤ ਬਹੁਤ ਵਧੀਆ ਵਧੀਆ ਮਾਹੌਲ ਹੋ ਗਿਆ ਬੱਸ ਅੱਡੇ ਦਾ, ਏਦਾਂ ਹੀ ਰੱਖੇ ਕਿਉਂ ਹੁਣ ਇਸ ਵਾਰੀ ਤੇ ਗੱਦੇ ਲਾ ਦੇਣੇ ਆ।
ਨਜ਼ਾਰੇ ਲਵੇ। ਗੱਦੇ ਸੋਫੇ ਲੱਗਣਗੇ ਨਾਲੇ।
ਬੋਲ ਬੱਸਾਂ ਤੁਰਿਆ ਕਰਨਗੀਆਂ ਇਹਨਾਂ ਵਾਸਤੇ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਲਗਾ
ਅੱਡਿਆਂ ਦੇ ਬਹੁਤ ਨਜ਼ਾਰੇ ਲਿਆ ਕਰੂ ਦੁਨੀਆ ਪੂਰੀ ਏ। ਬੇੜਾ ਗਰਕ ਕਰਕੇ ਸੁੱਟਤਾ ਪੰਜਾਬ ਨੇ ਵੀ। ਕੈਪਟਨ ਦਾ ਰਵੇ ਕੁਝ ਨਾ, ਉਹਦੇ 3 ਕਰੋੜ ਲੈ ਕੇ ਬੰਨੇ ਹੋ ਗਿਆ, ਇੱਥੇ ਬੁੜੀਆਂ ਨੂੰ ਪਵਾ ਗਿਆ ਜੱਫੀਆਂ।
ਕੀ ਕਹੀਏ, ਬਸ amritsar ਦਾ ਮਾਹੌਲ ਬਹੁਤ ਅੱਛਾ ਹੈ, ਠੀਕ ਹੈ। ਹੁਣ ਸਵਾਰੀ ਲਈ ਆਪਾਂ ਗੱਦੇ ਲਾ ਦੇਣੇ ਆ, ਸਵਾਰੀ ਨੂੰ ਬਹੁਤ ਤੰਗੀ ਆ ਰਹੀ ਆ, ਅਸੀਂ ਗੱਦੇ ਲਾ ਦੇਣੇ ਆ ਇਹਨਾਂ ਵਾਸਤੇ ਫ੍ਰੀ ਬੋਲ ਬੱਸਾਂ ਵੀ ਜਾਣਗੀਆਂ, ਕੋਈ ਹਿੱਲੇਗੀ ਨਹੀਂ ਸਵਾਰੀ, ਕੁਛ ਨਹੀਂ ਡੁੱਲੇਗਾ, ਕੁਛ ਨਹੀਂ, ਕੁਛ ਨਹੀਂ ਡੁੱਲਣਾ, ਤੇ ਰਿਲੈਕਸ ਹੋ ਕੇ ਜਾਣਗੀਆਂ। ਇਹ ਵਿਹਲੀਆਂ ਨੇ, ਇਹਨਾਂ ਨੇ ਸਾਨੂੰ ਵੀ ਵਿਹਲੇ ਕਰਤਾ ਏ। ਗੱਲਾਂ ਹੀ ਮੈਂ ਕਰੀ ਜਾਓ ਜੀ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਲਗਾਤਾਰ ਅਸੀਂ ਬੱਸ ਸਟੈਂਡ ਤੇ ਤੁਹਾਡੇ ਨਾਲ ਸਾਰਿਆਂ ਦੇ ਨਾਲ ਹਾਲਾਤ ਸਾਂਝੇ ਕੀਤੇ ਨੇ ਕਿ ਕਿਸ ਤਰ੍ਹਾਂ ਦੇ ਹਾਲਾਤ ਬਣੇ ਪਏ ਨੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਹੁਣ ਜਿਹੜੀਆਂ ਸਵਾਰੀਆਂ ਨੇ ਤਾਂ ਉਹਨਾਂ ਨੂੰ ਜਿਹੜਾ ਸਫ਼ਰ ਆ, ਜੇਕਰ ਉਹ ਬੱਸ ਦੇ ਵਿੱਚ ਕਰਨਗੀਆਂ ਤਾਂ ਜਿਹੜੀਆਂ 52 ਸੀਟਾਂ ਨੇ ਤਾਂ 52 ਸੀਟਾਂ ਦੇ ਉੱਪਰ ਬਿਠਾ ਕੇ ਹੀ ਜਿਹੜੇ ਡਰਾਈਵਰ ਨੇ ਜਾਂ ਫਿਰ ਕੰਡਕਟਰ ਨੇ ਉਹ ਲੈ ਕੇ ਜਾਣਗੇ, ਤਾਂ ਉਸ ਤੋਂ ਵੱਧ ਕਿਸੇ ਵੀ ਸਵਾਰੀ ਨੂੰ ਨਹੀਂ ਬਿਠਾਇਆ ਜਾਏਗਾ। ਜਗਬਾਣੀ ਟੀਵੀ ਦੇ ਲਈ ਗੁਰਪ੍ਰੀਤ ਸਿੰਘ ਸਾਹਿਲ, amritsar.